Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਇੱਕ ਇੰਪੋਰਟੈਂਟ ਟੌਪਿਕ ਦੇ ਉੱਤੇ ਗੱਲ ਕਰਨ ਜਾ ਰਹੇ ਹਾਂ। ਤੁਸੀਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹ ਸੁਣ ਰਹੇ ਹੋਵੋਗੇ ਕਿ ਇੰਡੀਅਨ ਕਰੰਸੀ ਰੁਪੀ ਲਗਾਤਾਰ ਡਾਲਰ ਦੇ ਮੁਕਾਬਲੇ ਬਹੁਤ ਜ਼ਿਆਦਾ ਕਮਜ਼ੋਰ ਹੋ ਰਿਹਾ ਹੈ। ਇਹ ਕਮਜ਼ੋਰ ਹੁੰਦਾ ਹੁੰਦਾ ਇੱਥੋਂ ਤੱਕ ਆ ਗਿਆ ਹੈ ਕਿ ਇੱਕ ਡਾਲਰ ਨੱਬੇ ਰੁਪਏ ਤੋਂ ਵੀ ਉੱਪਰ ਹੋ ਚੁੱਕੇ ਨੇ। ਕਰੰਸੀ ਕਿਉਂ ਲਗਾਤਾਰ ਗਿਰਦੀ ਚਲੀ ਜਾ ਰਹੀ ਆ, ਇਹਦਾ ਕਿਸ ਤਰੀਕੇ ਤੇ ਇੰਡੀਅਨ ਇਕਨੋਮੀ ਦੇ ਉੱਤੇ ਇੰਪੈਕਟ ਪਏਗਾ ਤੇ ਆਮ ਲੋਕਾਂ ਨੂੰ ਕਿੱਦਾਂ ਦੀ ਮਾਰ ਇਸ ਇਹਦੇ ਕਰਕੇ ਝੱਲਣੀ ਪੈ ਸਕਦੀ ਆ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਡੀਪ 'ਚ ਅਸੀਂ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲੀ ਚੀਜ਼ ਤਾਂ ਨਿਊਜ਼ ਤੁਹਾਡੇ ਸਾਹਮਣੇ ਆ ਕਿ ਇੱਕ ਡਾਲਰ ਤਕਰੀਬਨ ਨੱਬੇ ਰੁਪਏ ਤੋਂ ਵੀ ਉੱਪਰ ਜਾ ਚੁੱਕਿਆ। ਸਿਰਫ ਮੁਦਰਾ ਹੀ ਨਹੀਂ, ਪੂਰੀ ਅਰਥ ਵਿਵਸਥਾ ਤੇ ਇਹਦਾ ਅਸਰ ਦੇਖਣ ਨੂੰ ਮਿਲੇਗਾ। ਐਦਾਂ ਨਹੀਂ ਹੈਗਾ ਵੀ ਸਿਰਫ ਕਰੰਸੀ ਐਕਸਚੇਂਜ ਦੇ ਉੱਤੇ ਇਹਦਾ ਇੰਪੈਕਟ ਪਏਗਾ, ਪੂਰੀ ਇਕਨੋਮੀ ਦੇ ਪੁਆਇੰਟ ਆਫ ਵਿਊ ਨਾਲ ਅਸੀਂ ਗੱਲ ਕਰੀਏ ਤਾਂ ਇਹਦੇ ਵਿੱਚ ਇਹਦੇ ਜਿਹੜੇ ਨੇ ਕਾਫੀ ਜ਼ਿਆਦਾ ਨੈਗੇਟਿਵ ਇੰਪਲੀਕੇਸ਼ਨ ਹੋ ਸਕਦੇ ਨੇ। ਰੁਪਏ ਦੀ ਗਿਰਾਵਟ ਨੂੰ ਲੈ ਕੇ ਜੇਕਰ ਅਸੀਂ ਦੇਖੀਏ ਤਾਂ ਭਾਰਤੀ ਰੁਪਏ ਦੀ ਕਮਜ਼ੋਰੀ ਲਗਾਤਾਰ ਜਾਰੀ ਆ। ਡਾਲਰ ਦੇ ਮੁਕਾਬਲੇ ਰੁਪਈਆ ਨੱਬੇ ਤੋਂ ਵੱਧ ਪਹੁੰਚ ਗਿਆ ਹੈ। ਵਿਦੇਸ਼ੀ ਮੁਦਰਾ ਬਾਜ਼ਾਰ ਦੇ ਵਿੱਚ ਦਬਾਅ ਲਗਾਤਾਰ ਵੱਧ ਰਿਹਾ ਹੈ ਤੇ ਗਲੋਬਲ ਆਰਥਿਕ ਤਣਾਅ ਦਾ ਇਸ ਚੀਜ਼ ਦੇ ਉੱਤੇ ਸਿੱਧਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ, ਹੈਨਾ। ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਇਸ ਸਮੇਂ ਸਰਕਾਰ ਦੀ ਇੱਕ ਰਿਪੋਰਟ ਆਂਦੀ ਹੈਗੀ ਆ ਤੇ ਉਹਦੇ ਵਿੱਚ ਇਹ ਕਿਹਾ ਜਾਂਦਾ ਵੀ ਇਸ ਸਾਲ ਜਿਹੜਾ ਫਾਈਨੈਂਸ਼ੀਅਲ ਈਅਰ ਹੁਣ ਚੱਲ ਰਿਹਾ ਦੋ ਹਜ਼ਾਰ ਪੱਚੀ ਦਾ, ਦੋ ਹਜ਼ਾਰ ਪੱਚੀ ਛੱਬੀ ਦਾ, ਇਸ ਫਾਈਨੈਂਸ਼ੀਅਲ ਈਅਰ ਦੀ ਜਿਹੜੀ ਸੈਕਿੰਡ ਜਿਹੜੀ ਤਿੰਨ ਮਹੀਨੇ ਨੇ, ਹੈਨਾ, ਦੂਜੀ ਤਿਮਾਹੀ ਆ, ਇਹਦੇ ਵਿੱਚ ਸਰਕਾਰ ਦੀ ਜਿਹੜੀ ਜੀਡੀਪੀ ਆ ਉਹ ਤਕਰੀਬਨ ਅੱਠ ਪਰਸੈਂਟ ਦੇ ਆਸ-ਪਾਸ ਗਰੋ ਕੀਤੀ ਆ। ਹੁਣ ਇਹ ਗੱਲ ਤਾਂ ਬਹੁਤ ਚੰਗੀ ਆ ਵੀ ਸਾਡੀ ਜੀਡੀਪੀ ਜਿਹੜੀ ਆ ਅੱਠ ਪਰਸੈਂਟ ਨਾਲ ਗਰੋ ਕਰ ਰਹੀ ਆ, ਪਰ ਇਸ ਟਾਈਮ ਪੀਰੀਅਡ ਦੇ ਵਿੱਚ ਨਾਲ ਹੀ ਦੂਜੀ ਰਿਪੋਰਟ ਜਿਹੜੀ ਆ ਰਹੀ ਆ ਜਾਂ ਦੂਜਾ ਜਿਹੜਾ ਨਿਊਜ਼ ਅਸੀਂ ਦੇਖ ਰਹੇ ਆ ਵੀ ਰੁਪਿਆ ਲਗਾਤਾਰ ਕਮਜ਼ੋਰ ਹੋ ਰਿਹਾ। ਇੱਕ ਪਾਸੇ ਤਾਂ ਇਕਨੋਮੀ ਦੀ ਚੰਗੀ ਨਿਊਜ਼ ਹੈਗੀ ਆ, ਦੂਜੇ ਪਾਸੇ ਨਿਊਜ਼ ਮਾੜੀ ਇਹ ਆ ਵੀ ਰੁਪਿਆ ਲਗਾਤਾਰ ਕਮਜ਼ੋਰ ਹੁੰਦਾ ਚਲਾ ਜਾ ਰਿਹਾ। ਇਹ ਦੋਨੋਂ ਚੀਜ਼ਾਂ ਆਪਸ ਦੇ ਵਿੱਚ ਮੈਚ ਨਹੀਂ ਹੋ ਰਹੀਆਂ, ਇਸ ਕਰਕੇ ਸਰਕਾਰ ਦੇ ਉੱਤੇ ਵੀ ਦਬਾਅ ਥੋੜਾ ਜਿਹਾ ਵੱਧ ਰਿਹਾ। ਹੁਣ ਗੱਲ ਇਹ ਆ ਵੀ ਰੁਪਿਆ ਜਿਹੜਾ ਹੈਗਾ ਇਸ ਟਾਈਮ ਦੇ ਉੱਤੇ ਕਮਜ਼ੋਰ ਕਿਉਂ ਹੋ ਰਿਹਾ ਹੈ ਨਾ, ਉਹਦੇ ਕਿਹੜੇ-ਕਿਹੜੇ ਕਾਰਨ ਨੇ। ਸਭ ਤੋਂ ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸਾਂ ਵੀ ਇਸ ਟਾਈਮ ਡਾਲਰ ਜਿਹੜਾ ਹੈਗਾ ਬਹੁਤ ਜ਼ਿਆਦਾ ਮਜ਼ਬੂਤ ਹੋ ਰਿਹਾ। ਪਹਿਲਾਂ ਮੈਂ ਤੁਹਾਨੂੰ ਥੋੜੀ ਜਿਹੀ ਬੇਸਿਕ ਇਨਫੋਰਮੇਸ਼ਨ ਦੇ ਦਿਆਂ ਕਿ ਕੋਈ ਵੀ ਕਰੰਸੀ ਕਦੋਂ ਕਮਜ਼ੋਰ ਹੁੰਦੀ ਆ। ਜਦੋਂ ਅਸੀਂ ਗੱਲ ਕਰਦੇ ਹਾਂ ਵੀ ਇੱਕ ਡਾਲਰ ਹੈ ਨਾ ਨੱਬੇ ਰੁਪਏ ਨੇ, ਹੈ ਨਾ, ਨੱਬੇ ਰੁਪਏ ਨੇ, ਇਹਦਾ ਕੀ ਮਤਲਬ ਹੈਗਾ? ਇਹਦਾ ਮਤਲਬ ਇਹ ਹੈਗਾ ਵੀ ਜੇਕਰ ਅਸੀਂ ਮਾਰਕੀਟ ਦੇ ਵਿੱਚ ਜਾਈਏ, ਖਾਸ ਕਰਕੇ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਜੇਕਰ ਅਸੀਂ ਜਾਈਏ, ਉੱਥੇ ਜਦੋਂ ਅਸੀਂ ਇੱਕ ਡਾਲਰ ਦਵਾਂਗੇ ਤਾਂ ਸਾਨੂੰ ਨੱਬੇ ਰੁਪਏ ਉਹਦੇ ਲਈ ਮਿਲਣਗੇ, ਹੈ ਨਾ। ਤੇ ਜੇਕਰ ਸਾਨੂੰ ਇੱਕ ਡਾਲਰ ਖਰੀਦਣਾ ਤਾਂ ਤਾਂ ਵੀ ਸਾਨੂੰ ਨੱਬੇ ਰੁਪਏ ਉਹਦੇ ਲਈ ਦੇਣੇ ਪੈਣੇ ਨੇ। ਇਹਦਾ ਮਤਲਬ ਡਾਲਰ ਜਿਹੜਾ ਹੈਗਾ ਉਹ ਨੱਬੇ ਰੁਪਏ ਦੇ ਬਰਾਬਰ ਹੈਗਾ।
ਦੂਸਰੀ ਚੀਜ਼ ਇਹ ਹੈਗੀ ਆ ਵੀ ਜਦੋਂ ਅਸੀਂ ਨਾਰਮਲ ਗੱਲ ਕਰਦੇ ਆ ਵੀ ਕੋਈ ਵੀ ਕਰੰਸੀ ਕਿਉਂ ਜ਼ਿਆਦਾ ਕਮਜ਼ੋਰ ਹੁੰਦੀ ਹੈ ਤੇ ਕਿਉਂ ਜ਼ਿਆਦਾ ਮਜ਼ਬੂਤ ਹੁੰਦੀ ਆ, ਜਦੋਂ ਇਹ ਇਹਦੇ ਉੱਤੇ ਵੀ ਸਪਲਾਈ ਤੇ ਡਿਮਾਂਡ ਦਾ ਜਿਹੜਾ ਫੈਕਟਰ ਹੈਗਾ ਉਹੀ ਮੈਟਰ ਕਰਦਾ। ਜਿੱਦਾਂ ਅਸੀਂ ਨਾਰਮਲ ਘਰਾਂ ਦੇ ਵਿੱਚ ਦੇਖਦੇ ਹਾਂ ਜਾਂ ਨਾਰਮਲ ਬਾਜ਼ਾਰ ਦੇ ਵਿੱਚ ਦੇਖਦੇ ਹਾਂ ਅਸੀਂ ਕਿ ਜੇਕਰ ਕੋਈ ਵੀ ਸਬਜ਼ੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਅਵੇਲੇਬਲ ਆ, ਬਹੁਤ ਜ਼ਿਆਦਾ ਉਪਲਬਧ ਆ, ਤਾਂ ਉਹਦੇ ਜਿਹੜੀਆਂ ਕੀਮਤਾਂ ਨੇ ਉਹ ਘਟ ਜਾਂਦੀਆਂ ਨੇ, ਪਰ ਜਿਹੜੀ ਚੀਜ਼ ਮਾਰਕੀਟ 'ਚ ਅਵੇਲੇਬਲ ਨਹੀਂ ਹੁੰਦੀ ਉਹਦੀਆਂ ਕੀਮਤਾਂ ਲਗਾਤਾਰ ਵੱਧ ਜਾਂਦੀਆਂ ਨੇ। ਜਿਹੜੀ ਚੀਜ਼ ਹੈ ਨਹੀਂ ਮਾਰਕੀਟ 'ਚ ਉਹਦੀ ਕੀਮਤ ਲਗਾਤਾਰ ਇਨਕਰੀਜ਼ ਹੁੰਦੀ ਰਹਿੰਦੀ ਆ। ਸੇਮ ਉਹੀ ਫਾਰਮੂਲਾ ਜਿਹੜਾ ਹੈਗਾ ਇੱਥੇ ਵੀ ਲਾਗੂ ਹੁੰਦਾ। ਜੇ ਸਾਡੀ ਮਾਰਕੀਟ ਦੇ ਵਿੱਚ ਹੈ ਨਾ, ਸਾਡੇ ਬਾਜ਼ਾਰ ਦੇ ਵਿੱਚ ਰੁਪਿਆ ਬਹੁਤ ਜ਼ਿਆਦਾ ਅਵੇਲੇਬਲ ਹੈਗਾ ਤੇ ਡਾਲਰ ਅਵੇਲੇਬਲ ਨਹੀਂ ਹੈਗਾ, ਤਾਂ ਰੁਪਏ ਦੀ ਵੈਲਿਊ ਘਟ ਜੇਗੀ, ਤੇ ਜੇ ਮਾਰਕੀਟ ਦੇ ਵਿੱਚ ਡਾਲਰ ਬਹੁਤ ਜ਼ਿਆਦਾ ਅਵੇਲੇਬਲ ਹੈਗਾ ਉਹ ਉਹਦਾ ਰਿਵਰਸ ਹੋ ਜਾਏਗਾ, ਇਹਦਾ ਮਤਲਬ ਡਾਲਰ ਵੀਕ ਹੋ ਜਾਏਗਾ ਤੇ ਰੁਪਿਆ ਮਜ਼ਬੂਤ ਹੋ ਜਾਏਗਾ। ਇਸ ਸਮੇਂ ਜੇਕਰ ਅਸੀਂ ਦੇਖੀਏ ਸਾਡੇ ਬਾਜ਼ਾਰ ਦੇ ਵਿੱਚ ਡਾਲਰ ਨਹੀਂ ਹੈਗਾ। ਹੁਣ ਤੁਸੀਂ ਕਹੋਗੇ ਸਰ ਡਾਲਰ ਕਿਉਂ ਨਹੀਂ ਹੈਗਾ, ਡਾਲਰ ਕਿੱਧਰ ਜਾ ਰਿਹਾ? ਇਹਦੇ ਦੋ ਤਿੰਨ ਕਾਰਨ ਨੇ, ਇੱਕ ਤੁਹਾਨੂੰ ਮੈਂ ਦੱਸ ਦਿੰਦਾ, ਖਾਸ ਕਰਕੇ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਆ ਇੱਥੇ ਲਿਖਿਆ ਹੋਇਆ ਅਮਰੀਕੀ ਵਿਆਜ ਦਰਾਂ ਦੇ ਵਿੱਚ ਵਾਧਾ ਹੋ ਗਿਆ। ਅਮਰੀਕਾ ਦੇ ਜਿਹੜੇ ਫੈਡਰਲ ਰਿਜ਼ਰਵ ਹੈਗਾ ਉਹਨੇ ਆਪਣੀਆਂ ਇੰਟਰਸਟ ਰੇਟ ਨੂੰ ਇਨਕਰੀਜ਼ ਕਰ ਦਿੱਤਾ ਹੈਗਾ। ਆਸਾਨ ਭਾਸ਼ਾ ਦੇ ਵਿੱਚ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਜਦੋਂ ਵਿਆਜ ਦਰਾਂ ਵੱਧਦੀਆਂ ਨੇ ਇਹਦਾ ਮਤਲਬ ਲੋਕਾਂ ਨੂੰ, ਜਿਹੜੇ ਇਨਵੈਸਟਰਸ ਨੇ ਉਹਨਾਂ ਨੂੰ ਅਮਰੀਕਾ ਦੇ ਵਿੱਚ ਹੀ ਜ਼ਿਆਦਾ ਬੈਨੀਫਿਟ ਹੋ ਜਾਏਗਾ, ਤਾਂ ਉਹਨਾਂ ਨੂੰ ਇੰਡੀਆ ਦੇ ਵਿੱਚ ਇਨਵੈਸਟ ਕਰਨ ਦੀ ਲੋੜ ਨਹੀਂ ਹੈਗੀ। ਇਸ ਕਰਕੇ ਉਹ ਇਨਵੈਸਟਰਸ ਇੰਡੀਆ ਤੋਂ ਡਾਲਰ ਵਾਪਸ ਲੈ ਕੇ ਅਮਰੀਕਾ ਦੇ ਵਿੱਚ ਹੀ ਇਨਵੈਸਟ ਕਰ ਰਹੇ ਨੇ। ਇਸ ਕਰਕੇ ਸਾਡੀ ਮਾਰਕੀਟ ਦੇ ਵਿੱਚੋਂ ਡਾਲਰ ਘਟਦਾ ਚਲਾ ਜਾ ਰਿਹਾ। ਤੇ ਜਦੋਂ ਜਿਵੇਂ ਮੈਂ ਤੁਹਾਨੂੰ ਹੁਣੇ ਕਿਹਾ ਵੀ ਜੇ ਡਾਲਰ ਇੱਥੋਂ ਚਲਾ ਜਾਏਗਾ, ਇਹਦਾ ਮਤਲਬ ਡਾਲਰ ਦੀ ਡਿਮਾਂਡ ਇੱਥੇ ਇਨਕਰੀਜ਼ ਹੋ ਜਾਏਗੀ, ਡਾਲਰ ਦੀ ਵੈਲਿਊ ਜ਼ਿਆਦਾ ਵੱਧ ਜਾਏਗੀ, ਤੇ ਉਹਦੇ ਕੰਪੈਰੀਜ਼ਨ 'ਚ ਦੂਜੀਆਂ ਜਿੰਨੀ ਵੀ ਡੋਮੈਸਟਿਕ ਕਰੰਸੀਜ਼ ਹੋਣਗੀਆਂ ਬਾਕੀ ਕੰਟਰੀਜ਼ ਦੀਆਂ, ਉਹਨਾਂ ਦੀ ਵੈਲਿਊ ਜਿਹੜੀ ਹੈਗੀ ਹੈ ਘਟਣ ਲੱਗ ਜਾਏਗੀ। ਸੇਮ ਚੀਜ਼ ਇੰਡੀਅਨ ਰੁਪੀ ਦੇ ਨਾਲ ਵੀ ਹੋ ਰਿਹਾ, ਸਾਡਾ ਰੁਪਿਆ ਜਿਹੜਾ ਹੈਗਾ ਲਗਾਤਾਰ ਕਮਜ਼ੋਰ ਹੋ ਰਿਹਾ। ਦੂਸਰੀ ਗੱਲ ਜੇਕਰ ਅਸੀਂ ਦੇਖੀਏ ਇਸ ਟਾਈਮ ਦੇ ਉੱਤੇ ਜਿਹੜੇ ਕੱਚੇ ਤੇਲ ਨੇ ਉਹਨਾਂ ਦੀ ਕੀਮਤਾਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ। ਹੁਣ ਤੁਸੀਂ ਕਹੋਗੇ ਸਰ ਇਹਦਾ ਰੁਪਏ ਨਾਲ ਕੀ ਲੈਣਾ ਦੇਣਾ ਹੈਗਾ? ਜਦੋਂ ਕੱਚਾ ਤੇਲ ਜ਼ਿਆਦਾ ਮਹਿੰਗਾ ਹੋ ਜਾਂਦਾ ਫਿਰ ਸਾਨੂੰ ਤੁਹਾਨੂੰ ਪਤਾ ਹੈਗਾ ਇੰਡੀਆ ਦੇ ਵਿੱਚ ਤਾਂ ਬਹੁਤ ਜ਼ਿਆਦਾ ਆਇਲ ਦੇ ਜਿਹੜੇ ਨੇ ਜ਼ਿਆਦਾ ਜਿਹੜੇ ਭੰਡਾਰ ਨਹੀਂ ਹੈਗੇ। ਸਾਨੂੰ ਈਰਾਨ ਵਗੈਰਾ ਤੋਂ, ਸਾਨੂੰ ਇਰਾਕ ਵਗੈਰਾ ਤੋਂ, ਸਾਊਦੀ ਅਰਬ ਤੋਂ, ਮਿਡਲ ਈਸਟ ਦੇ ਜਿਹੜੀਆਂ ਕੰਟਰੀਜ਼ ਨੇ ਉਹਨਾਂ ਤੋਂ ਸਾਨੂੰ ਤੇਲ ਆਯਾਤ ਕਰਨਾ ਪੈਂਦਾ। ਇਸ ਸਿਚੁਏਸ਼ਨ ਦੇ ਵਿੱਚ ਸਾਨੂੰ ਬਹੁਤ ਸਾਰਾ ਡਾਲਰ ਜਿਹੜਾ ਹੈਗਾ ਉਹ ਆਯਾਤ ਕਰਨ ਲਈ ਪੇ ਕਰਨਾ ਪੈਂਦਾ। ਇਸ ਸਿਚੁਏਸ਼ਨ ਨੂੰ ਚ ਵੀ ਤੁਸੀਂ ਦੇਖੋਗੇ ਤਾਂ ਡਾਲਰ ਜਿਹੜਾ ਹੈਗਾ ਉਹ ਸਾਡੀ ਕੰਟਰੀ ਚੋਂ ਬਾਹਰ ਚਲਾ ਜਾਏਗਾ। ਜੇਕਰ ਸਾਨੂੰ ਇੰਪੋਰਟ ਜ਼ਿਆਦਾ ਕਰਨਾ ਪਵੇ ਉਹਦੇ ਲਈ ਸਾਨੂੰ ਡਾਲਰ ਬਹੁਤ ਜ਼ਿਆਦਾ ਪੇ ਕਰਨੇ ਪੈਂਦੇ ਨੇ। ਇਸ ਕਰਕੇ ਸਾਡੇ ਬਾਜ਼ਾਰ ਦੇ ਵਿੱਚ ਡਾਲਰ ਜਿਹੜਾ ਹੈਗਾ ਉਹਦੀ ਹੋਰ ਜ਼ਿਆਦਾ ਕਮੀ ਦੇਖਣ ਨੂੰ ਮਿਲਦੀ ਹੈ। ਜੇਕਰ ਅਸੀਂ ਤੀਸਰਾ ਕਾਰਨ ਦੇਖੀਏ, ਵਪਾਰ ਘਾਟਾ ਇਸ ਸਮੇਂ ਲਗਾਤਾਰ ਵੱਧ ਰਿਹਾ। ਉਹਦਾ ਕੀ ਕਾਰਨ ਹੈਗਾ? ਇੰਡੀਆ ਦਾ ਐਕਸਪੋਰਟ ਜ਼ਿਆਦਾ ਨਹੀਂ ਹੋ ਰਿਹਾ, ਇੰਡੀਆ ਦਾ ਇੰਪੋਰਟ ਜ਼ਿਆਦਾ ਹੋ ਰਿਹਾ। ਹੁਣ ਤੁਸੀਂ ਕਹੋਗੇ ਸਰ ਐਕਸਪੋਰਟ ਕਿਉਂ ਨਹੀਂ ਹੋ ਰਿਹਾ? ਇੱਕ ਤਾਂ ਤੁਹਾਨੂੰ ਪਤਾ ਹੈ ਵੈਸੇ ਵੀ ਓਵਰਆਲ ਇਕਨੋਮੀ 'ਚ ਅਸੀਂ ਦੇਖੀਏ ਜਾਂ ਗਲੋਬਲ ਇਕਨੋਮੀ ਦੇ ਵਿੱਚ ਦੇਖੀਏ ਤਾਂ ਸਾਡਾ ਐਕਸਪੋਰਟ ਜ਼ਿਆਦਾ ਨਹੀਂ ਹੁੰਦਾ। ਜਿੰਨੀਆਂ ਵੀ ਕੰਟਰੀਜ਼ ਨੇ, ਖਾਸ ਕਰਕੇ ਯੂਰੋਪੀਅਨ ਕੰਟਰੀਜ਼ ਦੀ ਗੱਲ ਕਰੀਏ ਹੈ ਨਾ, ਤੇ ਜਿਨ੍ਹਾਂ ਨਾਲ ਇੰਡੀਆ ਦੇ ਇਵਨ ਵਧੀਆ ਰਿਲੇਸ਼ਨ ਵੀ ਹੈਗੇ ਨੇ, ਉਹ ਵੀ ਇੰਡੀਆ ਦਾ ਸਮਾਨ ਨਹੀਂ ਮੰਗਾਉਣਾ ਚਾਹੁੰਦੇ ਕਿਉਂਕਿ ਇੰਡੀਆ ਕੁਆਲਿਟੀ ਪੈਰਾਮੀਟਰਸ ਦੇ ਉੱਤੇ ਖਰਾ ਨਹੀਂ ਉਤਰਦਾ।
ਅਸੀਂ ਆਯਾਤ ਜ਼ਿਆਦਾ ਕਰਦੇ ਹਾਂ। ਇਹਦੇ ਕਰਕੇ ਸਾਨੂੰ ਕੀ ਹੁੰਦਾ ਵੀ ਆਯਾਤ ਜ਼ਿਆਦਾ ਕਰਦੇ ਹਾਂ ਤਾਂ ਸਾਨੂੰ ਡਾਲਰ ਜ਼ਿਆਦਾ ਪੇ ਕਰਨਾ ਪੈਂਦਾ। ਜੇ ਅਸੀਂ ਐਕਸਪੋਰਟ ਜ਼ਿਆਦਾ ਕਰਾਂਗੇ ਤਾਂ ਸਾਨੂੰ ਮਾਰਕੀਟ ਦੇ ਵਿੱਚੋਂ ਡਾਲਰ ਜ਼ਿਆਦਾ ਮਿਲਣਗੇ। ਇੰਡੀਆ ਦਾ ਐਕਸਪੋਰਟ ਇਸ ਟਾਈਮ ਨਹੀਂ ਹੋ ਰਿਹਾ। ਇਹਦਾ ਇੱਕ ਕਾਰਨ ਤੁਹਾਨੂੰ ਮੈਂ ਹੋਰ ਵੀ ਦੱਸ ਦਿੰਨਾ। ਅਮਰੀਕਾ ਨੇ ਇੰਡੀਆ ਦੇ ਉੱਤੇ ਪੰਜਾਹ ਪਰਸੈਂਟ ਟੈਰਿਫ ਇੰਪੋਜ਼ ਕੀਤਾ ਹੈਗਾ, ਉਹਦੇ ਕਰਕੇ ਵੀ ਸਾਡਾ ਐਕਸਪੋਰਟ ਅਮਰੀਕਾ ਨੂੰ ਜਾਣ ਵਾਲਾ ਹੋਰ ਘਟ ਗਿਆ। ਇਸ ਕਰਕੇ ਵੀ ਸਾਨੂੰ ਡਾਲਰ ਨਹੀਂ ਮਿਲ ਪਾ ਰਹੇ। ਇਹ ਤੀਜਾ ਕਾਰਨ ਹੈ ਜਿਹਦੇ ਕਰਕੇ ਸਾਡੀ ਕਰੰਸੀ ਵੀਕ ਹੋ ਰਹੀ ਆ। ਚੌਥੀ ਗੱਲ ਜੇਕਰ ਅਸੀਂ ਕਰੀਏ, ਤੁਹਾਨੂੰ ਪਤਾ ਹੈਗਾ ਵੀ ਰਸ਼ੀਆ ਤੇ ਯੂਕਰੇਨ ਦੇ ਵਿੱਚ ਵਾਰ ਚੱਲ ਰਿਹਾ ਹੈ ਨਾ। ਇਜ਼ਰਾਈਲ ਵਾਲਾ ਜਿਹੜਾ ਜ਼ੋਨ ਹੈਗਾ, ਉੱਥੇ ਵੀ ਤੁਸੀਂ ਦੇਖੋਗੇ ਅਨਸਟੇਬਿਲਿਟੀ ਦੇਖਣ ਨੂੰ ਮਿਲਦੀ ਆ। ਇੱਦਾਂ ਦੀਆਂ ਹਾਲਾਤਾਂ ਦੇ ਵਿੱਚ ਜਿਹੜੀ ਹੈਗੀ ਆ ਡਿਮਾਂਡ ਬਹੁਤ ਜ਼ਿਆਦਾ ਇਨਕਰੀਜ਼ ਹੋ ਜਾਂਦੀ ਹੈ ਆਇਲ ਦੀ, ਹੈ ਨਾ, ਤੇ ਓਵਰਆਲ ਇਕਨੋਮੀਜ਼ ਦੇ ਉੱਤੇ ਇਨਫਲੇਸ਼ਨ ਦਾ ਇੰਪੈਕਟ ਦੇਖਣ ਨੂੰ ਮਿਲਦਾ ਹੈਗਾ। ਤੇ ਖਾਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਦਾ ਇੰਪੈਕਟ ਪੈਂਦਾ ਹੈਗਾ ਸਟਾਕ ਮਾਰਕੀਟ ਦੇ ਉੱਤੇ ਵੀ। ਇੰਡੀਅਨ ਸਟਾਕ ਮਾਰਕੀਟ ਵੀ ਇਸ ਟਾਈਮ ਤੇ ਡਾਊਨਫਾਲ ਜਿਹੜਾ ਹੈਗਾ ਟ੍ਰੈਂਡ ਦੇਖਣ ਨੂੰ ਮਿਲ ਰਿਹਾ। ਇਹਦੇ ਕਰਕੇ ਵੀ ਸਾਡਾ ਜਿਹੜਾ ਰੁਪਏ ਦੀ ਕਰੰਸੀ ਆ, ਤੁਸੀਂ ਕਹੋਗੇ ਸਰ ਸਟਾਕ ਮਾਰਕੀਟ ਨਾਲ ਰੁਪਏ ਦਾ ਕੀ ਲੈਣਾ ਦੇਣਾ ਹੈਗਾ? ਦੇਖੋ, ਕਿਸੇ ਵੀ ਕੰਟਰੀ ਦਾ ਸਟਾਕ ਬਾਜ਼ਾਰ ਜਿਹੜਾ ਹੈਗਾ, ਜੇਕਰ ਉਹ ਡਾਊਨਫਾਲ ਜਾਏਗਾ ਤਾਂ ਇਨਵੈਸਟਰ ਉਹਦੇ ਵਿੱਚ ਇਨਵੈਸਟ ਨਹੀਂ ਕਰਨਗੇ, ਤੇ ਜੇਕਰ ਉਹ ਇਨਵੈਸਟ ਨਹੀਂ ਕਰਨਗੇ ਫਿਰ ਗੱਲ ਉੱਥੇ ਹੀ ਆ ਜਾਣੀ ਹੈ ਕਿ ਡਾਲਰ ਮਾਰਕੀਟ ਦੇ ਵਿੱਚ ਆਏਗਾ ਨਹੀਂ, ਇੰਡੀਆ ਦੇ ਵਿੱਚ ਆਏਗਾ ਨਹੀਂ। ਡਾਲਰ ਨਹੀਂ ਆਏਗਾ, ਉਹਦੇ ਕਰਕੇ ਫਿਰ ਡਾਲਰ ਦੀ ਡਿਮਾਂਡ ਜਿਹੜੀ ਹੈਗੀ ਆ ਉਹ ਲਗਾਤਾਰ ਵਧੀ ਰਹੇਗੀ ਤੇ ਇਸ ਕਰਕੇ ਸਾਡਾ ਜਿਹੜੀ ਆਪਣੀ ਕਰੰਸੀ ਆ ਉਹ ਕਮਜ਼ੋਰ ਹੋ ਜਾਏਗੀ। ਹੁਣ ਤੁਸੀਂ ਜਿਹੜਾ ਸਾਡਾ ਇੰਪੋਰਟੈਂਟ ਟੌਪਿਕ ਹੈਗਾ ਵੀ ਰੁਪਏ ਕਮਜ਼ੋਰ ਹੋ ਰਿਹਾ, ਇਹ ਤਾਂ ਅਸੀਂ ਜਾਣ ਲਿਆ, ਕਿੰਨਾ ਕਾਰਨਾਂ ਕਰਕੇ ਹੋ ਰਿਹਾ ਇਹ ਵੀ ਅਸੀਂ ਦੇਖ ਲਿਆ। ਇਸ ਕਮਜ਼ੋਰੀ ਦਾ ਕਿੱਦਾਂ ਦਾ ਇੰਪੈਕਟ ਪੈ ਸਕਦਾ, ਪ੍ਰਭਾਵ ਕੀ ਪੈ ਸਕਦਾ, ਉਹਨੂੰ ਵੀ ਜਲਦੀ ਜਲਦੀ ਅਸੀਂ ਦੇਖ ਦਿੰਦੇ ਹਾਂ। ਪਹਿਲੀ ਗੱਲ ਤੁਹਾਨੂੰ ਮੈਂ ਦੱਸਿਆ ਵੀ ਮਹਿੰਗਾਈ ਵੱਧਦੀ ਆ। ਕਿਉਂ? ਜਦੋਂ ਅਸੀਂ ਜਦ ਸਾਡਾ ਜਿਹੜਾ ਰੁਪਿਆ ਕਮਜ਼ੋਰ ਹੁੰਦਾ ਨਾ ਤੇ ਡਾਲਰ ਜ਼ਿਆਦਾ ਸਟਰੋਂਗ ਹੋ ਜਾਂਦਾ, ਉਹਦੇ ਕਰਕੇ ਜਦੋਂ ਅਸੀਂ ਕੋਈ ਵੀ ਚੀਜ਼ ਬਾਹਰੋਂ ਮੰਗਾਵਾਂਗੇ ਉਹ ਇੰਪੋਰਟ ਮਹਿੰਗਾ ਹੋ ਜਾਏਗਾ, ਤੇ ਉਹ ਜੇ ਇੰਡੀਆ ਦੇ ਵਿੱਚ ਹੀ ਮਹਿੰਗਾ ਇੰਪੋਰਟ ਹੋਏਗਾ ਤਾਂ ਇੱਥੋਂ ਦੀ ਮਾਰਕੀਟ ਦੇ ਵਿੱਚ ਵੀ ਮਹਿੰਗਾ ਵਿਕੇਗਾ, ਇਸ ਕਰਕੇ ਮਹਿੰਗਾਈ ਵਧੇਗੀ। ਦੂਸਰਾ ਤੁਹਾਨੂੰ ਮੈਂ ਹੁਣੇ ਦੱਸਿਆ ਵੀ ਜੇ ਅਸੀਂ ਜਿਹੜੀਆਂ ਵੀ ਚੀਜ਼ਾਂ ਇੰਪੋਰਟ ਕਰਾਂਗੇ ਉਹ ਮਹਿੰਗੀਆਂ ਹੋ ਜਾਣਗੀਆਂ, ਹੈ ਨਾ। ਇਹਦੇ ਕਰਕੇ ਫਿਊਲ ਦੇ, ਇਲੈਕਟ੍ਰੋਨਿਕ ਸਮਾਨ ਦੇ, ਮਸ਼ੀਨਰੀ, ਇਹਨਾਂ ਦੇ ਰੇਟ ਲਗਾਤਾਰ ਵਧਣ ਲੱਗ ਜਾਂਦੇ ਆ। ਵਿਦੇਸ਼ੀ ਯਾਤਰਾ ਤੇ ਸਿੱਖਿਆ ਵੀ ਮਹਿੰਗੀ ਹੋ ਜਾਂਦੀ ਆ, ਡਾਲਰ ਵਿੱਚ ਭੁਗਤਾਨ ਸਾਨੂੰ ਜ਼ਿਆਦਾ ਪੇ ਕਰਨਾ ਪੈਂਦਾ ਹੈ। ਕਾਰੋਬਾਰ ਦੀ ਲਾਗਤ ਵੀ ਵੱਧ ਜਾਂਦੀ ਆ, ਕੰਪਨੀਆਂ ਲਈ ਕੱਚਾ ਮਾਲ, ਮਸ਼ੀਨਰੀ, ਇਹ ਸਭ ਕੁਝ ਮਹਿੰਗਾ ਹੋ ਜਾਂਦਾ। ਈਵਨ ਸਰਕਾਰ ਦੇ ਉੱਤੇ ਵੀ ਬਰਡਨ ਕ੍ਰੀਏਟ ਹੋ ਜਾਂਦਾ ਹੈ ਨਾ। ਇਹ ਕੁਝ ਇੰਪੈਕਟ ਨੇ ਜੇ ਡਾਲਰ ਦੀ ਰੁਪਿਆ ਕਮਜ਼ੋਰ ਹੁੰਦਾ ਤਾਂ ਉਹ ਚੀਜ਼ਾਂ ਸਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਹੁਣ ਇਸ ਸਿਚੁਏਸ਼ਨ ਦੇ ਵਿੱਚ ਇੰਡੀਅਨ ਗਵਰਨਮੈਂਟ ਤੇ ਆਰਬੀਆਈ ਕੀ ਕਰ ਸਕਦੇ ਨੇ? ਤੁਹਾਨੂੰ ਪਤਾ ਹੈਗਾ ਵੀ ਜਿਹੜਾ ਆਰਬੀਆਈ ਸਾਡਾ ਸੈਂਟਰਲ ਬੈਂਕ ਹੈਗਾ, ਉਹਦੇ ਕੋਲ ਫੋਰੈਕਸ ਰਿਜ਼ਰਵ ਰਹਿੰਦਾ ਹੈਗਾ। ਉਹਦੇ ਵਿੱਚ ਅਸੀਂ ਬਹੁਤ ਸਾਰੇ ਡਾਲਰ ਸਟੋਰ ਕਰਕੇ ਰੱਖਦੇ ਹਾਂ ਵੀ ਜੇਕਰ ਇਦਾਂ ਦੀ ਕੋਈ ਸਿਚੁਏਸ਼ਨ ਕ੍ਰੀਏਟ ਹੋਵੇ ਤਾਂ ਅਸੀਂ ਡਾਲਰ ਨੂੰ ਮਾਰਕੀਟ ਦੇ ਵਿੱਚ ਜਿਹੜਾ ਹੈਗਾ ਉਹਦਾ ਫਲੋ ਬਣਾ ਕੇ ਰੱਖ ਸਕੀਏ। ਤਾਂ ਇੱਕ ਚੀਜ਼ ਤਾਂ ਅਸੀਂ ਉਹ ਕਰ ਸਕਦੇ ਹਾਂ, ਹੈ ਨਾ। ਦੂਸਰਾ, ਮਾਰਕੀਟ ਦੇ ਵਿੱਚ ਇੰਟਰਫੇਅਰ ਕਰਕੇ ਜਿਹੜੇ ਹੈਗੇ ਆ ਡਾਲਰ ਦੀ ਕਮੀ ਨੂੰ ਪੂਰਾ ਕਰ ਸਕਦੇ ਹਾਂ। ਤੀਜਾ, ਇੱਥੋਂ ਦੀ ਇੰਟਰਸਟ ਰੇਟ ਨੂੰ ਅਸੀਂ ਇਨਕਰੀਜ਼ ਕਰ ਦਈਏ, ਹੈ ਨਾ? ਜਿਵੇਂ ਅਸੀਂ ਗੱਲ ਕੀਤੀ ਵੀ ਉੱਥੇ ਇੰਟਰਸਟ ਰੇਟ ਇਨਕਰੀਜ਼ ਹੋ ਰਹੀ ਆ, ਤਾਂ ਕਰਕੇ ਇਨਵੈਸਟਰ ਉੱਥੇ ਜ਼ਿਆਦਾ ਇਨਵੈਸਟ ਕਰ ਰਹੇ ਨੇ, ਬਟ ਜੇਕਰ ਅਸੀਂ ਇੱਥੇ ਇੰਟਰਸਟ ਰੇਟ ਜ਼ਿਆਦਾ ਇਨਕਰੀਜ਼ ਕਰ ਦਾਂਗੇ ਤਾਂ ਸਾਡੇ ਇਨਵੈਸਟਰਸ ਨੂੰ ਅਸੀਂ ਇੱਥੇ ਰੋਕ ਸਕਦੇ ਹਾਂ। ਚੌਥੀ ਚੀਜ਼, ਡਾਲਰ ਦੀ ਮੰਗ ਘਟਾਉਣ ਦੀਆਂ ਨੂੰ ਲੈ ਕੇ ਅਸੀਂ ਨੀਤੀਆਂ ਬਣਾ ਸਕਦੇ ਹਾਂ। ਤੇ ਚੌਥੀ ਜਿਹੜੀ ਪੰਜਵੀਂ ਚੀਜ਼ ਆ, ਉਹ ਅਸੀਂ ਇਹ ਕਰ ਸਕਦੇ ਹਾਂ ਕਿ ਅਸੀਂ ਸਾਡਾ ਐਕਸਪੋਰਟ ਜਿਹੜਾ ਹੈਗਾ ਉਹ ਬੜੀ ਤੇਜ਼ੀ ਨਾਲ ਵਧਾ ਸਕਦੇ ਹਾਂ। ਇਹ ਚੀਜ਼ਾਂ ਕਰਕੇ ਅਸੀਂ ਡਾਲਰ ਦੀ ਜਿਹੜੀ ਰੁਪਏ ਦੀ ਕਮਜ਼ੋਰੀ ਆ, ਇਹਨੂੰ ਰੋਕ ਸਕਦੇ ਹਾਂ ਤੇ ਥੋੜਾ ਜਿਹਾ ਉਹਨੂੰ ਸਟਰੋਂਗ ਬਣਾ ਸਕਦੇ ਹਾਂ। ਜੇਕਰ ਤੁਸੀਂ Delight Punjab Academy ਨਾਲ ਰਿਲੇਟਡ ਅਪਡੇਟਸ ਚਾਹੁੰਦੇ ਹੋ, ਕਰੰਟ ਅਫੇਅਰ ਵਗੈਰਾ ਚਾਹੁੰਦੇ ਹੋ, ਯੂਪੀਐਸਸੀ ਦੀ ਤਿਆਰੀ ਨੂੰ ਲੈ ਕੇ ਜਿੰਨੀਆਂ ਵੀ ਸਟ੍ਰੈਟਜੀ ਗਾਈਡੈਂਸ ਤੇ ਇਹ ਚੀਜ਼ਾਂ ਦੀ ਨੀਡ ਤੁਹਾਨੂੰ ਹੁੰਦੀ ਹੈ, ਤਾਂ ਤੁਸੀਂ Delight Punjab Academy ਦਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ। ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।